ਇੰਨੀ ਤੇਜ਼ ਦੌੜੇ ਆ।
ਸੋ ਵੇਖ ਸਕਦੇ ਹੋ ਜੋ ਪ੍ਰਵੀਨ ਹੁਣ ਅੰਮ੍ਰਿਤਸਰ
ਦੌੜ ਕੇ ਇਹਨਾਂ ਨੇ ਫੜਿਆ।
ਇਹ ਇਹ ਕਿਤੇ ਜਿਹੀ ਭਾਜੀ ਹੈ?
ਪਹੁੰਚਿਆ, ਤਸਵੀਰਾਂ ਦਿਖਾ ਰਹੇ ਕਿ
ਹਾਂਜੀ,
ਉਹ ਕਿਤੇ ਜਿਹੀ?
ਫੋਨ ਸਨੈਚਿੰਗ ਦਾ ਮਾਮਲਾ ਸਾਹਮਣੇ ਆਇਆ ਹੈ।
ਇਹ ਭਾਈ ਹੋਂਡਾ ਏਜੰਸੀ ਹੈ ਨਾ, ਉਹਦੇ ਕੋਲ ਇਹਨਾਂ ਨੂੰ ਆਵਾਜ਼ ਮਾਰੀ, ਇਹਨਾਂ ਨੇ ਪਿੱਛਾ ਕੀਤਾ, ਇਹਨਾਂ ਨੇ ਫੋਨ ਫੜਿਆ ਤੇ ਬੰਦੇ ਫੜੇ। ਔਰ ਮੈਂ ਭਾਈ ਘਰ ਚੱਲ ਗਿਆ, ਮੈਂ ਆਪਣਾ ਫੋਨ ਡਾਇਲ ਕੀਤਾ, ਭਾਈ ਕਹਿੰਦੇ ਤੁਹਾਡਾ ਫੋਨ ਲੱਭ ਗਿਆ, ਤੁਸੀਂ ਨਕੋਦਰ ਚੌਕ ਆ ਜਾਓ ਤੇ ਆਪਣਾ ਫੋਨ ਲੈ ਜਾਓ, ਅਗੇ ਬੰਦੇ ਵੀ ਫੜ ਲਏ ਆ।
ਹੂੰ
ਤੇ ਮੈਨੂੰ ਧੱਕਾ ਮਾਰਿਆ ਨਹੀਂ ਤੇ ਜੇ ਮੈਂ ਡਿੱਗਦੇ ਡਿੱਗਦੇ ਬਚਿਆ ਭਾਈ।
ਬਿਲਕੁਲ ਦੇਖ ਸਕਦੇ ਹੋ ਜਿਹਦੇ ਉੱਪਰ ਆਰੋਪ ਲਾ ਗਿਆ ਉਸ ਬੰਦੇ ਨੂੰ ਜਿਹੜਾ ਕਿ ਇੱਥੋਂ ਦੀ ਜਿਹੜੀ ਪੁਲਿਸ ਆ ਹੁਣ ਆਪਣੇ ਨਾਲ ਲੈ ਕੇ ਜਾ ਰਹੀ ਹੈ। ਸੋ ਇਹ ਦੋ ਲੜਕੇ ਆ ਜਿਨ੍ਹਾਂ ਵੱਲੋਂ ਮੋਬਾਈਲ ਆ ਖੋਇਆ ਗਿਆ ਸੀ ਲੜਕੇ ਦਾ।
ਜਿਹੜਾ ਫੜਿਆ ਆ ਦੋ ਵਿਅਕਤੀ ਭਾਜੀ ਆ।
ਹਾਂਜੀ ਹਾਂਜੀ, ਦੋ
ਸੋ ਇਹਨਾਂ
ਆ ਬਿਲਕੁਲ ਦੋ ਵਿਅਕਤੀ
ਇਹਨਾਂ ਦਾ
ਨੂੰ ਜਿਹੜੀ
ਹੈ। ਤੁਸੀਂ
ਇਹਨਾਂ ਦਾ ਮੋਟਰਸਾਈਕਲ ਇਹਨਾਂ ਦਾ ਮੋਟਰਸਾਈਕਲ ਬਾਉਂਡ ਹੋਣਾ ਚਾਹੀਦਾ
ਪੁਲਿਸ ਆ ਜਿਹੜਾ ਕਿ ਹੁਣ ਫਿਲਹਾਲ ਆਪਣੇ
ਉਹ ਯਾਰ ਗੱਲ ਤੇ ਕਰ ਲੈ ਯਾਰ।
ਤੇ
ਕੀ ਆਪਾਂ ਫੋਨ ਤੇ ਲਗਾ ਚੱਲੇ? ਹੈਲੋ, ਚੋਰੀ ਕੀਤਾ ਸੀ ਆਪਾਂ ਹੈ?
ਤੁਸੀਂ ਪਹੁੰਚੋ। ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਜਿਹੜੀ ਪੁਲਿਸ ਹੈ ਸਾਡੇ ਦੇ ਨਾਲ ਚਾਰਜ।
ਹਾਂਜੀ ਜਨਾਬ, ਦੱਸ ਦਿਓ ਕੀ ਮਾਮਲਾ ਕੀ ਹੈ? ਹਾਂਜੀ ਹਾਂਜੀ, ਨਹੀਂ ਤੁਸੀਂ ਦੱਸ ਦਿਓ, ਕੋਈ ਨਹੀਂ ਲਾਈਵ ਚੱਲ ਜਨਾਬ। ਜਿਹਦਾ ਫੋਨ ਫੋਨ ਨਾ ਉਦਾਂ ਗੱਲ ਕਰ ਲਓ।
ਸਰ ਇੰਨਾ ਹੀ ਦੱਸ ਦਿਓ।
ਹੂੰ ਤੁਸੀਂ ਮਾਮਲਾ ਦੱਸ ਦਿਓ ਕੀ ਜਨਾਬ, ਤੇ ਤੁਸੀਂ ਲੈ ਕੇ ਜਾ ਰਹੇ ਹੋ ਮੋਟਰਸਾਈਕਲ ਨੂੰ, ਦੱਸ ਦਿਓ। ਤੁਸੀਂ ਕੰਪਲੇਂਟਰ ਨੂੰ ਇੱਥੇ ਕੋਈ ਦੱਸੋ ਨਾ, ਗੱਲਬਾਤ ਕਰੋ, ਗੱਲ ਤੁਸੀਂ ਕਰੋ, ਗੱਲਬਾਤ ਕਰ ਲਓ ਨਾ।
ਭਾਈ ਮੈਂ
ਤੁਸੀਂ ਹੁਣ ਤੁਸੀਂ ਲੈ ਕੇ ਜਾ ਰਹੇ ਹੋ, ਤੁਸੀਂ ਮਾਮਲਾ ਤਾਂ ਦੱਸ ਦਿਓ ਹੋਇਆ ਕੀ ਹੈ। ਨਹੀਂ ਫਿਰ ਬੰਦੇ ਕਾਹਨੂੰ ਲੈ ਕੇ ਜਾ ਰਹੇ ਬਾਹਰ?
ਲੈ ਕੇ ਜਾ ਰਿਹਾ ਬੰਦੇ ਫੜੇ ਆ, ਟਰੈਫਿਕ ਦੇ ਬੰਦੇ ਲੈ ਕੇ ਜਾ।
ਫੜੇ ਬੰਦੇ ਗੱਲ ਤੇ ਕਰ
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਦੋ ਪੁਲਿਸ ਮੁਲਾਜ਼ਮ ਆ ਜਿਹੜੇ ਇੱਥੇ।
ਭਾਈ ਹੈਲੋ
ਭਾਜੀ, ਹੋਇਆ ਕੀ ਸੀ ਸਾਰਾ? ਕੀ ਗੱਲ ਤੇ ਕਰਦਾ ਨਹੀਂ ਤੁਮ ਯਾਰ।
ਭਾਜੀ, ਹੈਲੋ ਭਾਜੀ, ਇਹਨਾਂ ਦਾ ਕੀ ਕਰਨਾ? ਪਰਚਾ ਇਹਨਾਂ ਤੇ ਕਰੋ ਭਾਈ।
ਥਾਣੇ ਆ ਬਿਲਕੁਲ ਕੋਲ ਖਾਣਗੇ।
ਮੋਟਰਸਾਈਕਲ ਕਿਹਨਾਂ ਦਾ ਸੀ?
ਥਾਣੇ ਆ ਰਹੇ ਆ ਮੋਟਰਸਾਈਕਲ।
ਮੋਟਰਸਾਈਕਲ ਵੀ ਇਹਨਾਂ ਦਾ ਹੀ ਹੈ। ਇਹਨਾਂ ਦਾ ਹੀ ਕਿਹੜਾ ਮੋਟਰਸਾਈਕਲ ਹੈ?
ਕਿੱਥੇ ਆ ਮੋਟਰਸਾਈਕਲ ਭਾਜੀ?
ਜੀ ਫੋਨ ਲੈ ਕੇ ਦੌੜੇ ਆ, ਉਸ ਤੋਂ ਬਾਅਦ ਅੱਸੀ ਦੀ ਸਪੀਡ।
ਮੋਟਰਸਾਈਕਲ ਕਿਹੜਾ ਉਹ ਦੱਸੋ ਮੈਂ।
ਬਿਲਕੁਲ, ਫੋਨ ਲੈ ਕੇ ਦੌੜ ਰਹੇ ਸੀ ਇਹ ਵਿਅਕਤੀ ਹੈ ਜਿਹੜਾ ਦੱਸਿਆ ਜਾ
ਸੋ ਬਿਲਕੁਲ ਆ ਜਿਹੜਾ ਕਿ ਦੋ ਲੜਕੇ ਜਿਹੜੇ ਕਿ ਫੋਨ ਲੈ ਕੇ ਦੌੜ ਰਹੇ ਸੀ।
ਮੈਂ ਫੜਿਆ ਭਾਈ ਇਹਨਾਂ ਨੂੰ।
ਇਹ ਮੋਟਰਸਾਈਕਲ ਹੈ, ਬੰਦੇ ਨੇ ਖੁਦ ਫੜਿਆ ਜੀ।
ਸੋ ਇਹਨਾਂ ਦਾ ਬਾਈਕ ਹੈ ਜਿਹੜਾ ਕਿ ਇਹ ਵੀ
ਭਾਈ ਤੁਸੀਂ
ਇਹ ਭਾਜੀ
ਹੁਣ ਪੁਲਿਸ ਆਪਣੇ ਨਾਲ।
ਫੜਿਆ ਸੀ ਇਹਨਾਂ ਨੂੰ?
ਮੋਟਰਸਾਈਕਲ ਵੀ ਚੋਰੀ ਦਾ,
ਉੜਦੇ ਹੀ ਗਏ ਭਾਈ, ਉੜਦੇ ਹੀ ਉੜਦੇ ਹੀ ਗਈ ਆ।
ਸੋ ਪੁਲਿਸ ਸਾਡਾ ਬਾਈਕ ਵੀ ਆਪਣੇ ਨਾਲ ਲੈ ਕੇ ਜਾ ਰਹੀ ਹੈ।
ਵਿਚਾਰਾ ਗਰੀਬ ਬੰਦਾ ਭਾਈ, ਇਹ ਚੀਕਾਂ ਮਾਰ ਕੇ ਦੌੜਿਆ।
ਗਰੀਬ ਬੰਦਾ ਮੈਂ ਭਾਈ ਇਦਾਂ ਬਿਨਾਂ ਪੁੱਛੇ ਫੜ ਕੇ ਲੈ ਕੇ ਚੱਲੇ, ਕੋਈ
ਹੂੰ
ਉਤੋਂ ਮੈਨੂੰ ਕਹਿੰਦੇ, ਮੈਂ ਕਿਹਾ ਪੰਜ ਮਿੰਟ ਹੈਗੇ ਤੇ ਕੋ ਮੰਨ ਜਾ।
ਕਾਰਵਾਈ ਨਹੀਂ ਕਰਦੇ ਪਏ।
ਹੂੰ
ਕਹਿੰਦਾ ਭਾਜੀ ਯਾਰ ਤੂੰ ਇੱਕ ਨਹੀਂ ਮੰਨਦਾ। ਮੈਂ ਕਹਿੰਦਾ ਦੂਜੇ ਨੂੰ ਮੈਂ ਪੁੱਛਿਆ, ਮੈਂ ਕਿਹਾ ਦੇਖੋ ਤੈਨੂੰ ਮੈਂ ਛੱਡ ਦਿੰਦਾ, ਮੁੰਡੇ ਨੂੰ ਮੈਂ ਆਪੇ ਫੋਨ ਫੜਾ ਦੂੰਗਾ, ਪੰਜ ਮਿੰਟ ਹੈਗੇ ਦੱਸ ਦੇ।
ਹੂੰ
ਨਾਲ ਹੀ ਭਾਈ ਦਸ ਬੰਦੇ ਸਾਹਮਣੇ ਮੰਨ ਗਏ ਕਿ ਅਸੀਂ
ਸੌਰਵ
ਭਾਈ ਲਾਈਟਾਂ ਤੇ ਗੱਡੀਆਂ ਦੇ ਵਿੱਚ ਵੱਜਦਾ ਹੀ ਆਇਆ
ਫੋਨ ਖੋਇਆ ਵਾ। ਅਸੀਂ ਭਾਈ ਅੱਸੀ ਦੀ ਸਪੀਡ ਤੇ ਅਸੀਂ ਫੜਿਆ।
ਇੱਕ ਇੱਕ ਫੜਿਆ ਕਿੱਥੋਂ ਦੀ ਭਾਈ ਇਹਨੂੰ?
ਹਾਂਜੀ
ਫੜਿਆ ਕਿੱਥੋਂ ਦੀ?
ਆਹ ਤੋਂ ਫੜਿਆ ਭਾਜੀ, ਆ ਦਰਖਤ 'ਚ ਵੱਜਿਆ, ਅਸੀਂ
ਭਾਈ, ਆਹ ਦਰਖਤ ਦੇ ਵਿੱਚ ਆ ਕੇ ਵੱਜਿਆ,
ਅੱਛਾ ਨੁੱਕਰ
ਤਾਂ ਫੜ ਗਿਆ।
ਇੱਥੋਂ ਆ ਕੇ ਫੜਿਆ ਜੀ।
ਅੱਛਾ, ਦੌੜਦਾ ਪਿਆ ਸੀ।
ਹਾਂਜੀ, ਮੋਟਰਸਾਈਕਲ ਤੇ ਸੀਗੇ ਦੋ ਜਣੇ।
ਦੌੜਦਾ ਪਿਆ ਸੀ। ਪਹਿਲਾਂ ਤਾਂ ਮੰਨੇ ਨਾ, ਪਹਿਲਾਂ ਕਹਿੰਦਾ ਸੀ ਮੈਂ ਪੈਸੇ ਲੈਣੇ ਇਹਦੇ ਤੋਂ, ਤੇ ਬਾਅਦ ਚ ਮੰਨ ਗਿਆ ਸਾਰੇ ਸਾਹਮਣੇ।
ਹੂੰ ਇਹ ਜਾਣਦਾ ਤੁਹਾਨੂੰ ਭਾਜੀ ਕੋਈ ਮੁੰਡਾ?
ਨਹੀਂ ਭਾਜੀ, ਸਾਨੂੰ ਨਹੀਂ ਜਾਂਦਾ, ਅਸੀਂ ਤਾਂ ਜੌਬ ਕਰਨ ਵਾਲੇ ਬੰਦੇ ਭਾਈ, ਅਸੀਂ ਜੌਬ ਤੋਂ ਆ ਰਹੇ ਸੀ, ਇਹਨਾਂ ਨੇ ਧੱਕਾ ਮਾਰ ਕੇ ਫੋਨ ਖੋਲਿਆ।
ਹੂੰ
ਠੀਕ ਆ, ਮੈਨੂੰ ਕਹਿੰਦੇ ਇਹ ਇਹਨਾਂ ਨੂੰ ਝੂਠੀ ਬੋਲਦਾ ਪਿਆ ਸੀ, ਕਹਿੰਦਾ ਇਹਨਾਂ ਕੋਲ ਪੈਸੇ ਲੈਣੇ ਭਾਈ ਕੋ।
ਪੈਸੇ ਲੈਣੇ ਕਹਿੰਦਾ, ਉਹ ਫੋਨ ਲੈ ਕੇ ਦੌੜ ਗਿਆ ਇਹਨਾਂ ਦਾ।
ਮੈਂ ਕਿਹਾ ਭਾਈ ਮੈਂ ਉਹਨਾਂ
ਭਾਜੀ ਤੁਸੀਂ ਨਾ ਫੜਦੇ, ਲੈ ਕੇ ਦੌੜ ਗਿਆ ਸੀ ਫੋਨ ਉਹਨਾਂ ਦਾ।
ਭਾਜੀ ਫੋਨ ਲੈ ਕੇ ਦੌੜਿਆ, ਮੈਂ ਅੱਸੀ ਦੀ ਸਪੀਡ ਤੇ ਫੁੱਟਬਾਲ ਚੌਂਕ ਤੋਂ ਪਿੱਛਾ ਕਰਦਾ ਆਇਆ ਲਾਈਟਾਂ ਦੇ ਵਿੱਚ।
ਅੱਛਾ, ਤੁਸੀਂ ਵੀ ਮੋਟਰਸਾਈਕਲ ਦਾ ਪਿੱਛਾ ਕੀਤਾ ਇਹਦਾ?
ਪਿੱਛਾ ਕੀਤਾ
ਭਾਜੀ ਮੈਂ ਐਕਟਿਵਾ ਦੇ ਪਿੱਛਾ ਕੀਤਾ, ਮੈਂ ਆਪਣੀ ਦਵਾਈ ਲੈਣ ਆਇਆ ਸੀ, ਮੈਨੂੰ ਇਹ ਬੰਦਾ ਆਵਾਜ਼ਾਂ ਮਾਰਦਾ ਰਹਿ ਗਿਆ। ਮੈਂ ਕਿਹਾ ਦੋ ਮਿੰਟ ਰੁਕ, ਮੈਂ ਜਾਣ ਨਹੀਂ ਦਿੰਦਾ ਬਾਊ।
ਹੂੰ
ਮੈਂ ਇੱਧਰੋਂ ਉੜਦਾ ਹੀ ਆਇਆ ਇਹਨਾਂ ਦੇ ਪਿੱਛੇ, ਇਹ ਉੜਦੇ ਹੀ ਗਏ। ਇਹਨਾਂ ਨੇ ਇੱਧਰੋਂ ਰੋਂਗ ਸਾਈਡ ਪਾਇਆ, ਨਾਲ ਹੀ ਇੱਥੇ ਦਰਖਤ 'ਚ ਵੱਜੇ, ਨਾਲ ਹੀ ਮੈਂ ਫੜ ਲਿਆ ਇਹਨਾਂ ਨੂੰ।
ਔਰ ਤੇ ਦਰਖਤ 'ਚ ਆ ਕੇ ਵੱਜੇ।
ਹੂੰ
ਬੜੀ ਮੁਸ਼ਕਿਲ ਫੜਿਆ, ਦੌੜੇ ਹੀ ਗਏ ਫਿਰ।
ਨਹੀਂ ਭਾਜੀ, ਇਹਨਾਂ ਨੇ ਨੰਬਰ ਨੰਬਰ ਵੀ ਜਿਹੜਾ ਚੇਂਜ ਕੀਤਾ, ਨੌ ਨੂੰ ਜ਼ੀਰੋ ਕੀਤਾ ਹੋਇਆ ਇਹਨਾਂ ਨੇ ਨੰਬਰ ਪਲੇਟ ਤੇ ਵੀ ਪਿੱਛੇ।
ਇਹ ਨਹੀਂ ਪਤਾ ਭਾਈ ਇਹ ਮੋਟਰਸਾਈਕਲ ਵੀ ਚੋਰੀ ਦਾ ਇਹਨਾਂ ਦੇ ਫੋਨ। ਮੈਂ ਭਾਈ ਪਤਾ ਵੀ ਕਰਾਇਆ, ਇਹਨਾਂ ਦੀ ਵੀਡੀਓ ਭੇਜੀ ਜਿੱਥੇ ਰਹਿੰਦੇ ਆ, ਕਹਿੰਦੇ ਸਿਰੇ ਦੇ ਨਸ਼ੇੜੀ ਹੈਗੇ ਆ।
ਭਰਾ ਦਾ ਕਹਿੰਦੇ ਵੀ ਮੋਟਰਸਾਈਕਲ ਆਪਣੇ
ਅੱਛਾ, ਉਹ ਕਿੱਦਾਂ ਨਸ਼ੇੜੀ ਆ ਮੁੰਡੇ ਆ?
ਨਸ਼ੇ ਪਿੱਛੇ ਇਹਨਾਂ ਨੇ ਭੈਣ ਚੋ ਫੋਨ ਇਹਨਾਂ ਕੋਲ।
ਨਸ਼ੇ ਨਸ਼ੇ ਦੇ।
ਹੀ ਪਿਆ ਹੋਇਆ, ਉਹਨੇ ਲੱਗਦਾ ਹੀ
ਹੂੰ
ਇੰਨਾ ਬੁਰਾ ਹਾਲ ਹੋਇਆ ਪਿਆ ਜੀ।
ਆ ਨਸ਼ਾ ਕੀਤਾ ਪਿਆ ਵਾ। ਕਹਿੰਦਾ ਕਿ ਮੋਟਰਸਾਈਕਲ ਜਿਹੜਾ ਮੇਰੇ ਭਰਾ ਦਾ ਵਾ।
ਜੇ ਭਾਈ ਅੱਜ ਮੈਂ ਨਾ ਫੜਦਾ, ਜੇ ਅੱਜ ਨਾ ਫੜਦਾ, ਇਹ ਬੰਦੇ ਦਾ ਤਾਂ ਭਾਈ ਗਿਆ ਸੀ ਦਸ ਹਜ਼ਾਰ ਰੁਪਏ ਦਾ ਫੋਨ, ਉਹਦੇ ਲਈ ਕਿੰਨੇ ਦਾ ਸੀ?
ਹੂੰ ਹੂੰ ਭਾਜੀ ਨਾਕੇ ਲੱਗੇ ਹੋਏ ਫਿਰ ਵੀ ਉਹ ਚੋਰਾਂ ਨੂੰ ਹੈ ਨਹੀਂ।
ਪੰਜ ਸੌ ਰੁਪਏ ਦਾ। ਇਹ ਹਾਲ ਹੋਇਆ ਪਿਆ ਭਾਈ ਇਸ ਟਾਈਮ। ਭਾਜੀ ਕਿੱਥੇ ਲੱਗੇ ਨਾਕੇ? ਆ ਨਾਕੇ ਲੱਗੇ ਭਾਈ, ਆ
ਆ ਨਾਕੇ ਤੇ ਖੜੇ ਆ ਦੇਖੋ।
ਸੋ ਬਿਲਕੁਲ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰੇ ਜਲੰਧਰ ਸ਼੍ਰੀ ਬੀ ਆਰ ਅੰਬੇਦਕਰ ਚੌਂਕ ਦੀਆਂ, ਜਿੱਥੇ ਕਿ ਦੱਸਿਆ ਜਾ ਰਿਹਾ ਕਿ ਇੱਕ
ਆ ਨਾਕੇ ਲੱਗੇ ਭਾਈ, ਇਹ ਨਾਕੇ ਲੱਗੇ ਭਾਈ, ਕਿੱਥੇ ਨਾਕੇ ਲੱਗੇ ਦਿਖਾ ਦਿਓ ਭਾਈ, ਕਿੱਥੇ ਲੱਗੇ?
ਹਾਂਜੀ ਜਨਾਬ, ਫੋਨ ਦੱਸ ਦੋਗੇ?
ਲੜਕੇ ਦਾ ਫੋਨ ਖੋਹ ਕੇ ਜਿਹੜਾ ਕਿ ਦੋ ਮੁੰਡੇ ਭੱਜੇ ਤੇ ਅ, ਤੁਹਾਨੂੰ ਦੱਸ ਦਈਏ ਕਿ ਜਿਹੜੇ ਦੋ ਲੜਕੇ ਮਗਰ ਸੀਗੇ, ਸੋ ਉਹਨਾਂ ਵੱਲੋਂ ਜਿਹੜਾ ਕਿ ਅ, ਖੁਦ ਹੀ ਜਿਹੜਾ ਕਿ ਉਹਨਾਂ ਚੋਰਾਂ ਨੂੰ ਫੜਿਆ ਗਿਆ।
ਜਨਾਬ ਜੀ ਥੋੜਾ ਦੱਸ ਦੋਗੇ ਹੁਣ ਥੋੜਾ
ਸੋ ਜਿਹੜਾ ਮਾਲਕ ਸੀ ਚੋਰ ਦਾ, ਸੋ ਚੋਰ ਅ, ਅ, ਮੋਬਾਈਲ ਆ ਜਿਹੜਾ ਉਹਨੂੰ ਪਕੜਾ ਦਿੱਤਾ ਗਿਆ। ਫਿਲਹਾਲ ਥਾਣਾ ਨੰਬਰ ਚਾਰ ਦੀ ਪੁਲਿਸ ਆ ਜਿਹੜੇ ਦੋ ਲੜਕਿਆਂ ਨੂੰ ਆਪਣੇ ਨਾਲ ਅ, ਲੈ ਕੇ ਜਾ ਰਹੀ ਹੈ।
ਜਿਹੜਾ ਦੋ ਸ਼ਖਸ ਨੂੰ ਲੈ ਕੇ ਜਾ ਰਹੇ ਆ, ਜਿੱਥੇ ਲੋਕਾਂ ਨੇ ਫੜਿਆ ਦੱਸਿਆ ਜਾ ਰਿਹਾ, ਉਹ ਦੇਖੋ ਜੀ, ਦੱਸਿਆ ਜਾ ਰਿਹਾ ਕਿ ਫੋਨ ਸਨੈਚਿੰਗ ਕਰਕੇ ਭੱਜ ਰਹੇ ਸੀ ਤੇ ਫੜਿਆ ਗਿਆ।
ਸੋ ਦੇਖਦੇ ਪਏ ਦੋ ਲੜਕੇ ਜਿਹੜੇ ਫੜੇ ਆ, ਸੋ ਨਸ਼ੇ ਦੇ ਹਾਲਾਤ ਵਿੱਚ ਸੀਗੇ ਆ।
ਆ ਦੇਖ ਸਕਦੇ ਹੋ ਜਿਹੜਾ ਮੌਕੇ ਤੇ
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਪੁਲਿਸ ਆ ਜਿਹੜੀ ਕਿ ਅ, ਅ, ਬਿਲਕੁਲ ਮੌਕੇ ਤੇ ਜਿਹੜਾ ਕਿ ਮੁੰਡਿਆਂ ਨੂੰ ਆਪਣੇ ਨਾਲ ਲੈ ਕੇ ਜਾ ਰਹੀ ਹੈ, ਲੇਕਿਨ ਤੁਹਾਨੂੰ ਦੱਸ ਦਈਏ ਕਿ ਅ, ਪੁਲਿਸ ਵੱਲੋਂ ਜਿਹੜਾ ਕੋਈ ਬਿਆਨ ਹਜੇ ਫਿਲਹਾਲ ਨਹੀਂ ਦਿੱਤਾ ਗਿਆ।
ਇਹਨਾਂ ਮੁੰਡਿਆਂ ਨੇ ਫੜੇ ਸੀ ਫ- ਫੋਨ ਚੋਰੀ ਕਰਦੇ।
ਕਿਉਂ ਫੜੇ ਥੋੜਾ ਦੱਸ। ਹਾਂਜੀ, ਅੱਛਾ, ਫੋਨ ਚੋਰੀ ਕਰਦੇ ਫੜੇ ਗਏ।
ਹਾਂਜੀ ਹਾਂਜੀ, ਫੋਨ ਚੋਰੀ ਕਰ ਦੋ ਜਣੇ
ਹੂੰ ਕਿੰਨੇ ਜਾਣੇ ਸੀ ਇਹ ਤੇ ਫੜੇ ਲੋਕਾਂ ਵੱਲੋਂ ਕਿ ਤੁਸੀਂ ਫੜਿਆ ਵਾ?
ਲੋ- ਲੋਕਾਂ ਨੇ ਫੜੇ ਜੀ, ਸਾਨੂੰ ਆਵਾਜ਼ ਮਾਰੀ, ਅਸੀਂ ਜਾ ਕੇ ਫੜ ਲਿਆ। ਅਸੀਂ ਅੰਦਰ ਲਿਆ।
ਅੱਛਾ, ਤੁ- ਤੁਹਾਨੂੰ ਆਏ ਵਾਰੇ ਤੁਸੀਂ ਉੱਥੇ ਮੌਕੇ ਤੇ ਪਹੁੰਚ ਗਏ ਫਿਰ?
ਹਾਂਜੀ, ਮੇਰੇ ਮੋਰਚੇ 'ਚ ਲਿਆ ਕੇ ਬੰਦ ਕਰਦੇ।
ਠੀਕ ਠੀਕ।
ਹੁਣ ਥਾਣੇ ਵਾਲੇ ਬੁਲਾਏ, ਇਹਨਾਂ ਨੂੰ ਦੇ ਦਿੱਤੇ ਨੇ।
ਸੋ ਬਿਲਕੁਲ ਜਿਹੜੇ ਟ੍ਰੈਫਿਕ ਪੁਲਿਸ ਕਰਮਚਾਰੀ ਇੱਥੇ ਖੜੇ ਸੀ, ਉਹਨਾਂ ਵੱਲੋਂ ਜਿਹੜਾ ਥਾਣੇ ਦੀ ਪੁਲਿਸ ਬੁਲਾਈ ਜਾਂਦੀ ਔਰ ਫਿਲਹਾਲ ਜਿਹੜੇ ਦੋਵੇਂ ਲੜਕਿਆਂ ਨੂੰ ਥਾਣੇ ਲੈ ਗਏ ਨੇ।
ਭਾਈ ਹੁਣ ਮੁੰ- ਮੁੰਡਾ ਉਹਨਾਂ ਨੂੰ ਥਾਣੇ ਲੈ ਉਹਨੂੰ ਥਾਣੇ ਲੈ ਗਏ ਆ ਤੇ ਮੁੰਡਾ ਵੀ ਉਹ ਥਾਣੇ ਚਲ ਗਿਆ। ਹੁਣ ਉਹ ਬਾਕੀ ਜੋ ਉਹਦਾ ਦਿਲ ਹੋਏਗਾ ਭਾਜੀ, ਉਸ ਤਰ੍ਹਾਂ ਦੀ ਉਹ ਕਾਰਵਾਈ ਕਰਾਏਗਾ।
ਮਤਲਬ
ਉਹਦਾ ਫੋਨ ਤੁਹਾਨੂੰ ਮਿਲ ਗਿਆ
ਸਾਡੇ
ਤੁਸੀਂ ਆਪਣਾ ਫਰਜ਼ ਪੂਰਾ
ਤੁਹਾਡਾ?
ਵੱਲੋਂ ਇਨਸਾਨੀਅਤ ਦੇ ਨਾਤੇ ਅਸੀਂ ਭਾਈ ਉਹਦੇ ਪਿੱਛੇ ਆਪਣੇ ਵੱਲੋਂ ਅਸੀਂ ਪੂਰਾ ਫਰਜ਼ ਪੂਰਾ ਕੀਤਾ ਵਾ।
ਕੀਤਾ, ਤੁਸੀਂ ਤੁਸੀਂ ਆਪਣਾ ਫਰਜ਼ ਪੂਰਾ ਕੀਤਾ। ਹੂੰ
ਅੱਜ ਕੱਲ ਨੂੰ ਭਾਈ ਉਹਦਾ ਖੋਇਆ, ਅੱਜ ਸਾਡਾ ਵੀ ਖੋ ਸਕਦਾ ਕੋਈ, ਠੀਕ ਹੈ ਨਾ ਭਾਈ?
ਹੂੰ
ਉਹਦੇ ਲਈ ਮੈਂ ਤੁਹਾਨੂੰ ਉਹੀ ਦੱਸਦਾ ਪਿਆ ਸੀਗਾ ਕਿ ਉਹਦੇ ਲਈ ਭਾਜੀ ਫੋਨ ਹੋਏਗਾ ਦੋ ਸੌ। ਜਿਹੜੇ ਬੰਦੇ ਦਾ ਫੋਨ ਗਵਾਚਾ ਉਹਦੀ ਤਾਂ ਭਾਈ ਉਹ ਵਿਚਾਰਾ ਰੋਂਦਾ ਰਹਿ ਗਿਆ ਭਾਈ।
ਹੂੰ
ਫਿਰ ਮੈਂ ਇਨਸਾਨੀਅਤ ਦੇ ਨਾਤੇ ਭਾਈ ਉਹਦੇ ਪਿੱਛਾ ਕੀਤਾ,
ਚੀਕਾਂ ਚੀਕਾਂ ਮਾਰਦਾ ਪਿਆ ਸੀ, ਮੇਰਾ ਫੋਨ
ਉਹੀ ਤਾਂ ਭਾਜੀ
ਰੋਂਦਾ ਪਿਆ ਸੀ
ਖੋਲਿਆ ਮੇਰਾ।
ਚੱਲਦਾ ਰੋਡ ਹੈ ਭਾਈ, ਪੂਰੀ ਆਵਾਜਾਈ ਹੈ, ਫਿਰ ਵੀ ਦੇਖੋ ਲੋਕਾਂ ਨੂੰ ਹੈ ਨਹੀਂ ਚੋਰਾਂ ਨੂੰ।
ਭਾਈ। ਆਵਾਜਾਈ ਨਹੀਂ, ਅੱਜ ਉਹਦਾ ਫੋਨ ਬਚਾ ਲਿਆ। ਮੈਂ ਤੁਹਾਨੂੰ ਇਹ ਵੀ ਗੱਲ ਦੱਸ ਰਿਹਾ ਵਾਂ, ਇਹ
ਹੂੰ
ਲਾਈਟਾਂ ਸੀਗਾ ਬਚਾ।
ਟ੍ਰੈਫਿਕ ਦੇ ਲਾਈਟਾਂ ਕਰਕੇ ਬਚਾਅ ਹੋ ਗਿਆ, ਨਹੀਂ ਤਾਂ ਭਾਈ ਫੋਨ ਗਿਆ ਸੀ ਅੱਜ ਇਹ ਬੰਦੇ ਦਾ।
ਹੂੰ
ਜੇ ਮੈਂ ਰਸ਼ ਨਾ ਹੁੰਦਾ ਤਾਂ ਭੱਜਣਾ ਸੀ ਉਹਨਾਂ ਨੇ।
ਭਾਜੀ ਬੰਦੇ ਨੇ ਪਿੱਛਾ ਕੀਤਾ, ਭੱਜ ਜਾਣਾ ਸੀ ਭਾਈ, ਭੱਜ ਜਾਣਾ।
ਆ ਬਿਲਕੁਲ ਇਹ ਸ਼ਖਸ ਹੈ ਜੀ, ਬੰਦੇ ਨੂੰ ਫੜਿਆ ਦੋ ਮੁੰਡੇ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਆਹ ਸੀਗਾ
ਤੁਹਾਨੂੰ ਦਿਖਾ ਰਿਹਾ ਜਿੱਥੇ ਕਿ ਦੋ ਨੌਜਵਾਨਾਂ ਦੇ ਵੱਲੋਂ
ਇਹਦਾ ਸੀ ਨਾ ਫੋਨ।
ਭਾਜੀ ਕਿਹੜੀ ਜਗ੍ਹਾ ਤੋਂ ਆ ਰਹੇ ਸੀ ਆਪਾਂ?
ਦੋ ਨੌਜਵਾਨਾਂ ਦੇ ਵੱਲੋਂ ਜਿਹੜਾ ਫੋਨ
ਭਾਜੀ ਕਿਹੜੀ ਜਗ੍ਹਾ ਤੋਂ ਆ ਰਹੇ ਸੀ, ਕਿੱਥੇ ਜਾ ਕਿੱਥੇ ਰਹੇ ਸੀ ਆਪਾਂ?
ਇਹ ਕਿਹੜੀ ਗੱਲ ਖੋਇਆ ਸੀ ਫੋਨ?
ਭਾਈ ਆਪਾਂ ਫੁੱਟਬਾਲ ਚੌਕ ਤੋਂ ਆ ਰਹੇ ਸੀ, ਊਧਮ ਸਿੰਘ ਨਗਰ ਜਾ ਰਹੇ ਸੀਗੇ ਭਾਈ।
ਹੂੰ ਤੇ ਇਹਨਾਂ ਨੇ ਕਿੱਥੋਂ ਫੋਨ ਸਨੈਚਿੰਗ ਕੀਤਾ ਤੁਹਾਡਾ?
ਭਾਈ ਫੁੱਟਬਾਲ ਚੌਕ ਤੋਂ ਅੱਗੇ ਆ ਕੇ ਨਾ ਆ ਮੋੜ ਪੈਂਦਾ ਊਧਮ ਸਿੰਘ ਨਗਰ ਵੱਲ ਨੂੰ ਜਿਹੜਾ ਰਸਤਾ ਜਾਂਦਾ, ਉੱਥੇ ਕਰਕੇ ਖੋਇਆ ਸਾਡਾ।
ਹਾਂ ਹਾਂ ਹਾਂਜੀ ਹਾਂਜੀ। ਤੇ ਤੁਸੀਂ ਪੈਦਲ ਸੀਗੇ, ਕਿੱਦਾਂ ਸੀਗੇ?
ਹਾਂਜੀ ਭਾਈ, ਪੈਦਲ ਸੀਗਾ, ਮੈਂ ਗੱਲ ਕਰਦਾ ਪਿਆ ਸੀ ਫੋਨ ਤੇ, ਤਾਂ ਕਰਕੇ
ਹਾਂ, ਅੱਛਾ, ਤੁਸੀਂ ਗੱਲ ਕਰ ਰਹੇ ਸੀ, ਮਗਰੋਂ ਇਹ ਆ ਗਏ ਤੇ ਪਿੱਛੋਂ ਲੈ ਗਏ ਫੋਨ।
ਉਹਨਾਂ ਧੱਕਾ ਮਾਰਿਆ ਤੇ ਸਾਨੂੰ ਡਿਗਾ ਕੇ ਆਪ ਫੋਨ ਲੋਕੇ। ਭਾਈ ਸਾਡਾ ਸੀਗਾ ਵੱਡਾ ਭਰਾ, ਉਹਨੂੰ ਆਵਾਜ਼ ਮਾਰੀ ਹੈ।
ਭਾਈ ਤੁਸੀਂ ਵੀ ਨਾਲ ਸੀ ਭਾਜੀ?
ਹਾਂ ਭਾਈ,
ਹੂੰ
ਹਾਂਜੀ ਭਾਜੀ, ਇੱਥੇ ਖੜੇ ਆ ਜੀ ਆਪਾਂ ਆਪ।
ਸਾਡਾ ਨਾਲ ਹੀ ਸੀਗਾ, ਇਹਨੂੰ ਆਵਾਜ਼ ਮਾਰੀ ਤਾਂ ਇਹਨੇ ਇਹਨੇ ਫੜਿਆ
ਅੱਛਾ, ਫੋਨ ਤੇ ਗੱਲ ਕਰਦੇ ਪਏ ਸੀ ਭਾਜੀ।
ਭਾਜੀ ਗੱਲ ਕਰਦੇ ਸੀਗੇ ਨਾ,
ਐਕਟਿਵਾ ਤੇ ਜਾ ਕੇ। ਬਸ ਚੱਲੇ, ਬਸ ਥਾਣੇ ਚੱਲੇ, ਦੇਖਦੇ ਜਾ ਕੇ ਕੀ ਕਰਦੇ।
ਠੀਕ।
ਆ ਜਾ, ਚੱਲ ਚੱਲ।
ਹੂੰ
ਤੇ ਭਾਜੀ ਨੇ ਆਵਾਜ਼ਾਂ ਮਾਰਦੇ ਰਹਿ ਗਏ ਪਿੱਛੋਂ ਦੀ ਤੇ ਭਾਜੀ ਦਾ
ਫੋਨ ਕਿਹੜਾ ਸੀ ਭਾਜੀ ਤੁਹਾਡਾ?
ਭਾਈ ਰੀਅਲਮੀ ਦਾ ਸੀਗਾ।
ਤੇ ਫੋਨ ਮਿਲ ਗਿਆ ਤੁਹਾਡਾ ਹੁਣ?
ਸੀਗਾ ਫੋਨ ਭਾਈ ਹਾਂਜੀ ਭਾਜੀ, ਫੋਨ ਭਾਈ ਦੇ ਹਵਾਲੇ ਕਰਾਤਾ ਵਾ।
ਹਾਂਜੀ ਹਾਂਜੀ ਭਾਈ, ਮਿਲ ਗਿਆ ਫੋਨ ਤਾਂ ਮਿਲ ਗਿਆ, ਬੰਦੇ ਲੈ ਕੇ ਗਏ ਆ।
ਹੁਣ ਐਸਐਚਓ ਕੋ ਆ ਫੋਨ, ਠੀਕ ਆ ਭਾਜੀ, ਹੁਣ
ਅੱਛਾ, ਫੋਨ ਲੈ ਗਏ ਨਾਲ ਹੁਣ?
ਹਾਂਜੀ ਹਾਂਜੀ
ਐਸਐਚਓ ਲੈ ਗਏ ਨਾਲ ਤੇ ਉਹ ਮਾਮਲਾ,
ਨਹੀਂ, ਜਿਹੜੇ ਮੁਲਾਜ਼ਮ ਆਏ ਉਹ ਲੈ ਕੇ ਗਏ ਆ।
ਹਾਂਜੀ ਹਾਂਜੀ
ਹਾਂਜੀ ਹਾਂਜੀ, ਕਹਿੰਦੇ ਮਾਮਲਾ ਦਰਜ ਕਰਾਂਗੇ ਉਹਦੇ ਬਿਹਾਫ ਤੇ। ਹੁਣ ਭਾਜੀ ਉੱਥੇ ਚੱਲੇ ਆਪਣੇ
ਦੇਖਦੇ
ਤੇ ਭਾਜੀ ਮੋਟਰਸਾਈਕਲ ਵੀ ਉਹਨਾਂ ਨੰਬਰ ਪਲੇਟ ਦੇ ਵਿੱਚ
ਤੇ ਹਾਂਜੀ
ਭਾਈ ਉਹ ਮੋਟਰ ਪਤਾ ਨਹੀਂ
ਜ਼ੀਰੋ ਨੂੰ ਨੌਂ ਕੀਤਾ ਹੋਇਆ ਲੱਗ ਰਿਹਾ ਸੀ ਇਦਾਂ।
ਭਾਜੀ ਉਹ।
ਨੌ ਨੂੰ ਜ਼ੀਰੋ ਕੀਤਾ, ਨੌ ਨੂੰ ਜ਼ੀਰੋ ਕੀਤਾ ਹੈ।
ਪਤਾ ਨਹੀਂ ਭਾਈ, ਉਹ ਵੀ ਚੋਰੀ ਦਾ ਹੈ, ਨਸ਼ੇ ਦੇ ਚੱਕਰ 'ਚ ਫੋਨ ਇਹਨਾਂ ਨੇ।
ਥਾਣੇ ਵਾਈਫਾਈ ਰਹਿਣਾ
ਉਹ ਕਹਿੰਦੇ ਮੋਟਰਸਾਈਕਲ ਦਾ ਕਹਿੰਦੇ ਕਹਿੰਦੇ ਮੇਰੇ ਭਰਾ ਦਾ ਵਾ।
ਸੋ ਬਿਲਕੁਲ ਜਿਹੜੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਜਲੰਧਰ ਦੇ ਡਾਕਟਰ ਬੀ ਆਰ ਅੰਬੇਦਕਰ ਚੌਂਕ ਦੀ ਹੈ, ਜਿੱਥੇ ਕਿ ਜਿਹੜੇ ਦੋ ਚੋਰ ਸਨੈਚਰ ਸੀਗੇ, ਜਿਹੜੇ ਕਿ ਫੋਨ ਖੋਹ ਕੇ ਭੱਜ ਰਹੇ ਸੀਗੇ, ਸ਼ਹੀਦ ਟੀਵੀ ਸੈਂਟਰ ਬਿਲਕੁਲ ਸਾਹਮਣੇ ਉਹਦੀ। ਸੋ ਅ, ਜਿਹੜੇ ਕੁਝ ਲੜਕੇ ਸੀ ਜਿਹੜੇ ਕਿ ਉਹਦੇ ਮਗਰ ਲੱਗ ਜਾਂਦੇ ਔਰ ਜਿਹੜੇ ਦੋਵੇਂ ਸਨੈਚਰ ਆ ਉਹਨਾਂ ਨੂੰ ਅ, ਫੜ ਫੜ ਲੈਂਦੇ ਆ। ਸੋ ਮੌਕੇ ਤੇ ਜਿਹੜੇ ਕਿ ਟ੍ਰੈਫਿਕ ਕਰਮਚਾਰੀ ਸੀ, ਉਹ ਵੀ ਮੌਕੇ ਤੇ ਪਹੁੰਚ ਜਾਂਦੇ ਔਰ ਇਸ ਜਗ੍ਹਾ ਦੇ ਉੱਪਰ ਜਿਹੜਾ ਕਿ ਉਹ ਦੋਵਾਂ ਚੋਰਾਂ ਨੂੰ ਬੰਦ ਕਰ ਦਿੱਤਾ ਜਾਂਦਾ ਸੀ। ਮੌਕੇ ਤੇ ਥਾਣਾ ਚਾਰ ਦੀ ਪੁਲਿਸ ਬੁਲਾਈ ਜਾਂਦੀ ਹੈ। ਉਹ ਫਿਲਹਾਲ ਤੁਹਾਨੂੰ ਦੱਸ ਦਈਏ, ਥਾਣਾ ਚਾਰ ਦੀ ਪੁਲਿਸ ਹੈ, ਦੋਵੇਂ ਜਿਹੜੇ ਚੋਰ ਸੀਗੇ ਉਹ ਦੋਵਾਂ ਨੂੰ ਆਪਣੇ ਨਾਲ ਹੁਣ ਥਾਣੇ ਲੈ ਕੇ ਗਈ ਹੈ। ਸੋ ਤੁਹਾਨੂੰ ਦੱਸ ਦਈਏ ਕਿ ਅ, ਜਿਹੜਾ ਕਿ ਜਿਹੜੇ ਚੋਰ ਸੀਗੇ ਟੀਵੀ ਸੈਂਟਰ ਬਿਲਕੁਲ ਸਾਹਮਣੇ, ਜਿਹੜਾ ਕਿ ਉਹਨਾਂ ਵੱਲੋਂ ਅ, ਜਿਹੜਾ ਫੋਨ ਆ ਸਨੈਚ ਕੀਤਾ ਜਾਂਦਾ ਔਰ ਜਦੋਂ ਡਾਕਟਰ ਬੀ ਆਰ ਅੰਬੇਦਕਰ ਚੌਂਕ ਦੇ ਕੋਲ ਪਹੁੰਚਦੇ ਨੇ ਤੇ ਉੱਥੇ ਜਿਹੜਾ ਕਿ ਇੱਕ ਪੇੜ ਦੇ ਵਿੱਚ ਵੱਜ ਜਾਂਦੇ ਆ, ਉੱਥੇ ਪਿੱਛੋਂ ਜਿਹੜੇ ਲੜਕੇ ਆ ਰਹੇ ਸੀ ਉਹਨਾਂ ਵੱਲੋਂ ਉਹਨਾਂ ਨੂੰ ਫੜ ਲਿੱਤਾ ਜਾਂਦਾ। ਸੋ ਇਹਨੇ ਤਸਵੀਰਾਂ ਤੋਂ ਤੁਹਾਡੇ ਤੋਂ ਲੈਣੇ ਇਜਾਜ਼ਤ। ਇਸ ਖਬਰ ਲੈ ਕੇ ਹੋਰ ਅਪਡੇਟ ਆਉਂਦੀ ਤੁਹਾਡੇ ਦੁਆਰਾ ਫੇਰ ਰੂਬਰੂ ਹੋਵਾਂਗੇ। ਜਲੰਧਰ ਟਾਈਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।
ਦੇਖੋ ਜਿੱਦਾਂ ਹੁਣ ਤੁਸੀਂ।